ਪਾਕਿਸਤਾਨੀ ਅੱਤਵਾਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨੀ ਅੱਤਵਾਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਹਿਲਗਾਮ 'ਚ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਮੀਡੀਆ ਵਾਲੇ ਮੇਰੇ ਮਿੱਤਰ ਨੇ, ਉਹਨਾਂ ਦਾ ਧੰਨਵਾਦ ਕਰਦਾ ਵੀ ਉਹ ਸਾਡੇ ਛੋਟੇ ਜਿਹੇ ਸੁਨੇਹੇ ਤੇ ਇਸ ਮਾਹੌਲ ਨੂੰ ਕਵਰ ਕਰਨ ਵਾਸਤੇ ਆ ਗਏ। ਮੈਂ ਬਹੁਤ ਧੰਨਵਾਦੀ ਹਾਂ। ਜਿੱਥੇ ਗੱਲ ਆਉਂਦੀ ਹੈ ਪਹਿਲਗਾਮ ਦੀ, ਤਾਂ ਉੱਥੇ ਦਾ ਜਿਹੜਾ ਅੱਜ ਦਾ ਸਾਡਾ ਮੇਨ ਮੰਤਵ ਆ ਜਿਹੜਾ ਉਸੇ ਇਸ਼ੂ ਨੂੰ ਲੈ ਕੇ ਹੈ ਕਿ ਜਿਹੜਾ ਉੱਥੇ ਨਿਹੱਥੇ ਲੋਕਾਂ ਤੇ, ਜਿਹੜੇ ਘੁੰਮਣ ਫਿਰਨ ਗਏ ਹੋਏ ਸੀ, ਇੰਜੋਏ ਕਰਨ ਗਏ ਹੋਏ ਸੀ, ਉਹਨਾਂ ਦੇ ਧਰਮ ਔਰ ਜਾਤ ਪੁੱਛ ਪੁੱਛ ਕੇ ਉਹਨਾਂ ਦੇ ਉੱਪਰ ਜਿਹੜਾ ਗੋਲੀਆਂ ਚਲਾਈਆਂ ਨੇ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੋਈ ਆ ਉੱਥੇ। ਇਹ ਬੜੀ ਨਿੰਦਣਯੋਗ ਗੱਲ ਹੈ। ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ, ਕੇਂਦਰ ਸਰਕਾਰ ਤੋਂ, ਜਿੱਥੇ ਆਪਣੇ ਸਤਾਈ ਬੰਦੇ ਮਾਰੇ ਨੇ, ਇਹਨਾਂ ਨੂੰ ਜੇ ਸਬਕ ਸਿਖਾਉਣਾ ਤਾਂ ਉੱਥੇ ਸਤਾਈ ਦੇ ਬਜਾਏ ਚਾਰ ਗੁਣਾ ਇਹਨਾਂ ਦੇ ਚੱਕੇ ਜਾਣ ਅੱਤਵਾਦੀਆਂ ਦੇ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਜੇ ਅਸੀਂ ਇੱਕ ਮਾਰਾਂਗੇ, ਸਾਡੇ ਚਾਰ ਜਾਣਗੇ, ਉਹਨਾਂ ਨੂੰ ਸਬਕ ਮਿਲੇ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਹੁਣ ਸਖਤੀ ਵਰਤੀ ਜਾਵੇ, ਇਹਨਾਂ ਦੇ ਨਾਲ ਕੋਈ ਰਿਆਇਤ ਨਾ ਰੱਖੀ ਜਾਵੇ। ਪਾਕਿਸਤਾਨ ਤੋਂ ਜਿਹੜੇ ਆ ਕੇ ਇੰਡੀਆ ਦੇ ਵਿੱਚ ਨਿਹੱਥੇ ਲੋਕਾਂ ਨੂੰ ਮਾਰ ਕੇ ਜਾਂਦੇ ਨੇ, ਇਹਨਾਂ ਨੂੰ ਹੁਣ ਬਖਸ਼ਿਆ ਨਹੀਂ ਚਾਹੀਦਾ, ਤਾਂ ਕਿ ਹੋਰਾਂ ਨੂੰ ਵੀ ਸਬਕ ਮਿਲੇ ਜਿਹੜੇ ਹੋਰ ਕੰਨ ਚੱਕਦੇ ਨੇ ਵੀ ਇਹ ਵੀ ਹੋ ਸਕਦਾ ਜੇ ਇੱਕ ਦੇ ਬਦਲੇ ਚਾਰ ਜਾਣਗੇ। ਸੋ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਬਾਰਡਰਾਂ 'ਤੇ ਅੱਤਵਾਦ ਹੋ ਰਿਹਾ, ਉਹਦੇ ਵਾਸਤੇ ਤਾਂ ਆਪਾਂ ਪਿੱਟਦੇ ਹੀ ਹਾਂ, ਪਰ ਜਿਹੜਾ ਆਪਣੇ ਪੰਜਾਬ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਅੱਤਵਾਦ ਹੋ ਰਿਹਾ, ਉਹਦੇ ਉੱਪਰ ਵੀ ਗੌਰ ਰੱਖੀ ਜਾਵੇ। ਆ ਸਾਡੇ ਖਬਰਾਂ ਦੇਖੀਆਂ ਸਾਹਮਣੇ, ਇੱਕ ਮਾਈਨਿੰਗ ਦਾ ਰੌਲਾ ਸੀ, ਉਹਦੇ ਵਿੱਚ ਇੱਕ ਬੀਬੀ ਨੇ ਪਿੰਡ ਵਾਲਿਆਂ ਦੀ ਹਿਫਾਜ਼ਤ ਦੇ ਵਾਸਤੇ ਜੇ ਐਕਸ਼ਨ ਕੀਤਾ, ਉਹਨਾਂ ਦਾ ਇੱਕ ਐਨ ਜੀ ਓ ਚੱਲਦਾ ਜਿਹਦੇ ਰਾਹੀਂ ਉਹ ਐਸ ਸੀ ਬੀ ਸੀ ਬੱਚਿਆਂ ਨੂੰ, ਜਿਹੜੇ ਗਰੀਬ ਬੱਚੇ ਨੇ, ਉਹਨਾਂ ਦੇ ਕੇਸ ਫ੍ਰੀ ਲੜਦੇ ਨੇ ਉਹ, ਤਾਂ ਉਹਨਾਂ ਨੂੰ ਬਾਲਾਂ ਤੋਂ ਫੜ ਕੇ ਘੜੀਸਿਆ ਗਿਆ, ਸੋਲਾਂ ਟਾਂਕੇ ਲੱਗੇ, ਉਹਨਾਂ ਦੇ ਤਲਵਾਰ ਮਾਰੀ। ਤਾਂ ਇਹ ਇਸ ਪਾਸੇ ਵੀ ਧਿਆਨ ਕੀਤਾ ਜਾਵੇ, ਇਸ ਪਾਸੇ ਵੀ ਇਹੋ ਜਿਹੇ ਬੰਦਿਆਂ ਨੂੰ ਵੀ ਸਖਤ ਸਜ਼ਾਵਾਂ ਦਿੱਤੀਆਂ ਜਾਣ, ਗ੍ਰਿਫਤਾਰੀਆਂ ਕੀਤੀਆਂ ਜਾਣ। ਹੁਣ ਮੈਂ ਸਾਡੇ ਵਿੱਚ ਸਾਡੇ ਯੂਨੀਅਨ ਦੇ ਲੀਗਲ ਐਡਵਾਈਜ਼ਰ।
ਪਾਕਿਸਤਾਨ ਜਨਰਲ ਹੈ ਮੁਨੀਰ, ਉਹਨੇ ਪੰਦਰਾਂ ਦਿਨ ਪਹਿਲਾਂ ਥ੍ਰੈਟ ਦਿੱਤੀ ਸੀ ਕਿ ਅਸੀਂ ਕੁਛ ਨਾ ਕੁਛ ਕਰਾਂਗੇ, ਤੇ ਇਹ ਆਈਬੀ ਦਾ ਫੇਲੀਅਰ ਹੈ, ਭਾਰਤ ਸਰਕਾਰ ਦਾ ਫੇਲੀਅਰ ਹੈ ਕਿ ਉਹਦੇ ਬਾਅਦ, ਇੰਨੀ ਵੱਡੀ ਥ੍ਰੈਟ ਤੋਂ ਬਾਅਦ ਵੀ ਇਹ ਚੁੱਪਚਾਪ ਬੈਠੇ ਰਹੇ, ਇਹਨਾਂ ਨੇ ਕੋਈ ਕਾਰਵਾਈ ਤੇ ਗੌਰ ਨਹੀਂ ਕੀਤਾ। ਤੇ ਜਿਹੜੇ ਇਹਨਾਂ ਨੇ ਆ ਮੋਦੀ ਸਾਹਿਬ ਨੇ ਜਿਹੜੇ ਆਪਣੇ ਚਾਰ ਐਕਸ਼ਨ ਲਿੱਤੇ ਨੇ ਆਫਟਰ this incident, ਤੇ ਉਹ ਵੀ ਇਹਨਾਂ ਨੇ ਇੱਕ ਮੁਕੰਮਲ ਤੌਰ ਤੇ ਬਹਿਸ਼ਕਾਰ ਕਰਨਾ ਚਾਹੀਦਾ ਸੀ। ਜਿਹੜੇ ਹਾਈ ਕਮਿਸ਼ਨ ਦਿੱਲੀ ਬੈਠਦੇ ਨੇ, ਉਹਨਾਂ ਨੂੰ ਬਿਲਕੁਲ, ਜਿੰਨੇ ਇਹਨਾਂ ਨੇ ਉਹਨਾਂ ਦੀ ਗਿਣਤੀ ਘਟਾਈ ਹੈ, ਗਿਣਤੀ ਘਟਾਉਣ ਦੀ ਲੋੜ ਨਹੀਂ ਸੀ, ਬਿਲਕੁਲ ਮੁਕੰਮਲ ਤੌਰ ਤੇ ਇਹਨਾਂ ਨੂੰ ਬੰਦ ਕਰਨਾ ਚਾਹੀਦਾ।
ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈਗੀ।
ਹਿੰਦੂ ਧਰਮ ਦਾ, ਮੁਸਲਿਮ ਧਰਮ ਨਾ ਪੁੱਛ ਪੁੱਛ ਕੇ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ। ਅਸੀਂ ਸਾਰੇ ਹੀ ਸਾਡੀ ਜਥੇਬੰਦੀ ਵੱਲੋਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਆਂਗੇ ਕਿ ਇਹਨਾਂ ਨੂੰ ਜੋ ਵੀ ਆ ਪੂਰਾ ਸਬਕ ਸਿਖਾਇਆ ਜਾਵੇ ਅਤੇ ਨਾਲ ਹੀ ਸਾਡੇ ਗੌ।